Sri Soyana ina Meliko Hari Soyana Aina, Pulip Sune Bondu Panna Pujaaya, Panna Pujaaya, Boga Pujaaya, Sri Soyana Aina, Meliko Hari पूजा आय फल पूमीरा उक्रम बोण जाय श्री सोय नारायण ना मेलको हरि सोय नारायण ना, ना, सो ना, ना, ना। गणेश की बालु कमब पूजाय कमब पूमीरा काकाय पूजाय श्री सोय नारायण ना, ना मेलको ਹੈ ਸੋਯ ਨਾਇਨਾ ਜਾਮ ਕੀ ਬੋਲੂ ਜਾਇ ਪੂ ਚਾਇ ਜਾਇ ਜਾਈ ਭੂਮੀ ਦਾ ਸੰਪੰਗ ਪਹਚਾਇ ਸੇ ਸੋਯ ਨਾਇਨਾ ਮੇਲ ਕੋ ਹੈ ਸੋਯ ਨਾਇਨਾ ਮਧਿਆਨ ਬੋਲੂ ਮਨਨੇ ਪੂ ਚਾਇਆ ਮਨ ਲੀ ਪੂ ਹੋ ਮੇਰਾ ਮਨ ਕੰਨ ਪਹੁੰਚਾਇ ਸ੍ਰੀ ਸੂਯਨਾਨ ਨਾ ਮੇਨ ਕੋ ਹਰਿ ਸੂਯਨਾਨ ਨਾ ਮੂਲ ਜਾਮਨ ਮੋਲ ਰ ਮਨ ਲੀ ਪੂ ਚਾਇ ਮਨ ਲੀ ਪੂ ਮੇਰਾ ਮੁੱਤਿਮ ਪਹੁੰਚਾਇ ਸ੍ਰੀ ਸੂਯਨਾਨ ਨਾ ਮੇਨ ਕੋ ਹਰਿ ਸੂਯਨਾਨ ਨਾ

ਮੇਨ ਕੋ ਹਰਿ ਸੋਈ ਨਾਨ ਨਾ ਗੰਗੋ ਤੁਮ ਬਾਇਨ ਗੁੰਮਨੀ ਪੂਜਾਇ ਗੁੰਮਨੀ ਪੂ ਮੇਰ ਕੁੰਕੰ ਬੋਲ ਜਾਇ ਸੇ ਸੋਈ ਨਾਨ ਨਾ ਮੇਨ ਕੋ ਹਰਿ ਸੋਈ ਨਾਨ ਨਾ ਸੇ ਸੋਈ ਨਾਨ ਨਾ ਮੇਨ ਕੋ ਹਰਿ ਸੋਈ ਨਾਨ ਨਾ